ਖਨੌਰੀ ਬਾਰਡਰ ਦੇ ਤਾਜ਼ਾ ਹਾਲਾਤ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਸਰਕਾਰ ਦੇ ਵੱਲੋਂ ਜਿਹੜੇ ਲਗਾਤਾਰ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਦੂਜੇ ਪਾਸੇ ਬਲਾਸਟ ਤੁਸੀਂ ਦੇਖੋ ਕਿਸ ਤਰ੍ਹਾਂ ਇੱਕ ਜਿਹੜਾ ਅੱਗ ਦੇ ਵਾਂਗੂ ਗੋਲਾ ਜਿਹੜਾ ਇਹ ਫਟਦਾ ਹੈਗਾ, ਡਿੱਗਣ ਸਾਰ ਫਟਦਾ, ਬਹੁਤ ਸਾਰੇ ਲੋਕਾਂ ਨੂੰ ਇੰਜਰੀ ਤੱਕ ਜਿਹੜੀ ਉਹ ਹੋ ਜਾਂਦੀ ਹੈਗੀ। ਪਰ ਫਿਰ ਵੀ ਕਿਤੇ ਨਾ ਕਿਤੇ ਨੌਜਵਾਨੀ ਦੇ ਵੱਲੋਂ ਇਸ ਚੀਜ਼ ਦੇ ਉੱਪਰ ਜਿਹੜਾ ਉਹ ਕਾਬੂ ਜਿਹੜਾ ਪਾਇਆ ਜਾ ਰਿਹਾ ਹੈਗਾ। ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਉਹ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ। ਲਗਾਤਾਰ ਦੇਖੋ ਬਲਾਸਟ ਕਿਸ ਤਰ੍ਹਾਂ ਕੀਤੇ ਜਾ ਰਹੇ ਨੇਗੇ, ਪਲਾਸਟਿਕ ਦੀਆਂ ਗੋਲੀਆਂ ਤੱਕ ਜਿਹੜੀਆਂ ਉਹ ਲੋਕਾਂ ਦੇ ਉੱਪਰ ਮਾਰੀਆਂ ਜਾ ਰਹੀਆਂ ਨੇ। ਲੋਕਾਂ ਦੇ ਵਿੱਚ ਵਿਚਾਲੇ ਜਿਹੜੇ ਨਿਸ਼ਾਨੇ ਲਾਏ ਜਾ ਰਹੇ ਨੇਗੇ, ਅੱਥਰੂ ਗੈਸ ਦੇ ਗੋਲੇ ਤੱਕ ਜਿਹੜੇ ਉਹ ਸਿੱਟੇ ਜਾ ਰਹੇ ਨੇ। ਫਿਰ ਵੀ ਕਿਤੇ ਨਾ ਕਿਤੇ ਪਾਣੀ ਦੀਆਂ ਬੁਛਾਰਾਂ ਜੇ ਕਹਿ ਦਈਏ ਤਾਂ ਉਹਨਾਂ ਦੇ ਨਾਲ ਕਿਸਾਨ ਇਹਨਾਂ ਚੀਜ਼ਾਂ ਦੇ ਉੱਪਰ ਕਾਬੂ ਜਿਹੜਾ ਪਾਉਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਜ਼ਰੂਰ ਹੁੰਦੇ ਨੇ। ਪਰਲੇ ਪਾਸੇ ਤੋਂ ਖੜ੍ਹੇ ਹੋਏ ਜਿਹੜੇ ਅਫਸਰ ਵੀ ਉਹ ਵੀ ਹੈਰਾਨ ਨੇ ਇਸ ਚੀਜ਼ ਨੂੰ ਲੈ ਕੇ ਕਿ ਇਹ ਲੋਕ ਕਿਹੋ ਜਿਹੇ ਨੇ, ਕਿਹੋ ਜਿਹੀ ਮਿੱਟੀ ਦੇ ਬਣੇ ਹੋਏ ਇਹ ਲੋਕ ਨੇ ਕਿ ਬਿਲਕੁਲ ਵੀ ਪਿੱਛੇ ਹਟਣ ਦਾ ਨਾਮ ਨਹੀਂ ਲੈਂਦੇ ਹੈਗੇ। ਲਗਾਤਾਰ 2-3 ਦਿਨ ਤੋਂ ਜੇ ਕਹਿ ਦਈਏ ਤਾਂ ਇੱਧਰਲੇ ਪਾਸੇ ਜੇ ਕਿਸਾਨਾਂ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਆਪਾਂ ਲਗਾਤਾਰ 2 ਦਿਨਾਂ ਤੋਂ 1000 ਬੰਦਾ ਜੇ ਅੱਗੇ ਆਉਂਦਾ ਤਾਂ 1000 ਬੰਦਾ ਪਿੱਛੇ ਨੂੰ ਦੁਬਾਰਾ ਫਿਰ ਲੰਗਰ ਪਾਣੀ ਛਕਣ ਦੇ ਲਈ ਵਾਪਸ ਚਲਾ ਜਾਂਦਾ, ਤਾਂ 1000 ਬੰਦਾ ਫਿਰ ਅੱਗੇ ਆ ਕੇ ਉਹਨਾਂ ਦਾ ਮੁਕਾਬਲਾ ਕਰਦਾ। ਪਰ ਉੱਧਰਲੇ ਦੂਜੇ ਪਾਸੇ ਤੋਂ ਜੇ ਦੇਖੀਏ ਤਾਂ ਸਵੇਰ ਤੋਂ ਉਹੀ ਬੰਦੇ ਮਸ਼ੀਨ ਗੰਨਾਂ ਦੇ ਉੱਪਰ ਡਟੇ ਹੋਏ ਨੇ, ਸਵੇਰ ਤੋਂ ਉਹੀ ਬੰਦੇ ਆਪਣੀ ਜਿਹੜੀ ਡਿਊਟੀ ਉਹ ਦੇ ਰਹੇ ਨੇਗੇ, ਉੱਥੇ ਹੀ ਬਾਰਡਰ ਦੇ ਉੱਪਰ ਖੜ੍ਹੇ ਹੋਏ ਨੇ। ਬਿਲਕੁਲ ਵੀ ਕਹਿ ਦਈਏ ਤਾਂ ਡਿਊਟੀ ਤੋਂ ਉਹਨਾਂ ਨੂੰ ਤੈਨਾਤ, ਡਿਊਟੀ ਦੇ ਉੱਪਰ ਪੂਰੀ ਤਰ੍ਹਾਂ ਤੈਨਾਤ ਨੇ, ਚੇਂਜ ਨਹੀਂ ਹੋਏ ਹੈਗੇ। ਤਾਂ ਉਹਨਾਂ ਦਾ ਜਿਹੜਾ ਇੱਕ ਹਿਸਾਬ ਦੇ ਨਾਲ ਉਹਨਾਂ ਦਾ ਵੀ ਜਿਹੜਾ ਦਮ ਨਿਕਲਿਆ ਪਿਆ ਹੈਗਾ ਕਿ ਉਹੀ ਬੰਦੇ ਨੇ ਜਿਹੜੇ ਅੱਗੇ ਨੂੰ ਆ ਜਾਂਦੇ ਨੇ, ਉਹੀ ਬੰਦੇ ਜਿਹੜੇ ਪਿੱਛੇ ਵਗ ਜਾਂਦੇ ਦੁਬਾਰਾ ਫੇਰ। ਉਹਨਾਂ ਦੇ ਜਿਹੜੇ ਹਾਲਾਤ ਇਹ ਹੋਏ ਬਣੇ ਪਏ ਨੇ ਕਿ ਇਹ ਲੋਕ ਪਿੱਛੇ ਕਿਉਂ ਨਹੀਂ ਹਟਦੇ ਹੈਗੇ। ਜੇ ਦੂਜੀ ਫੋਰਸ ਦੀ ਗੱਲ ਕਰੀਏ, ਦੂਜੀ ਫੋਰਸ ਨੇ ਦੂਜੇ ਪਾਸੇ ਵੀ ਨਿਗਾਹ ਰੱਖੀ ਹੋਈ ਹੈ। ਖੇਤਾਂ ਦੇ ਵਿੱਚ ਵੰਡ ਕੇ ਜਿਹੜੀ ਫੋਰਸ ਖੜ੍ਹਾਈ ਗਈ ਹੈ ਕਿ ਦੋਏ ਪਾਸੇ ਨੂੰ ਖੜ੍ਹਾਈ ਗਈ ਹੈ ਅਤੇ ਤਾਂ ਜੋ ਖੇਤਾਂ ਦੇ ਵਿੱਚ ਵੀ ਕੋਈ ਰਸਤਾ ਜਿਹੜਾ ਨਾ ਬਣ ਸਕੇ। ਹੁਣ ਨਾ ਤਾਂ ਉਹ ਇਹਨਾਂ ਦੀ ਡਿਊਟੀ ਚੇਂਜ ਹੋ ਸਕਦੀ ਹੈ, ਨਾ ਇਹ ਅੱਗੇ ਪਿੱਛੇ ਹੋ ਸਕਦੇ ਨੇ। ਉੱਥੇ ਜਿਹੜਾ ਬੈਰੀਗੇਟਾਂ ਦੇ ਪਰਲੇ ਪਾਸੇ ਨੂੰ ਜਿਹੜੇ ਇਹ ਖੜ੍ਹੇ ਹੋਏ ਨੇਗੇ ਤਾਂ ਜੋ ਕਿਸਾਨ ਨੇ ਜਿਹੜੇ ਅੱਗੇ ਨੂੰ ਨਾ ਵਧਣ। ਸੋ ਰੋਟੀ ਚਾਹ ਪਾਣੀ ਖਾਣ ਤੱਕ ਦਾ ਵੀ ਲੱਗਦਾ ਕਿ ਉਹਨਾਂ ਲਵੇ ਟਾਈਮ ਜਿਹੜਾ ਬੜਾ ਮੁਸ਼ਕਿਲ ਉਹਨਾਂ ਨੂੰ ਦਿੱਤਾ ਜਾਂਦਾ ਹੋਣਾ ਕਿ ਉਹਨਾਂ ਨੂੰ ਜਿਹੜਾ ਲੰਗਰ ਪਾਣੀ ਉਹ ਛਕਾਇਆ ਜਾ ਸਕੇ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਵੱਡੇ ਪੱਧਰ ਦੇ ਉੱਪਰ ਕਿਸਾਨ ਲੰਗਰ ਛਕਦੇ ਸੀ ਤਾਂ ਨਾਲ ਫੌਜੀਆਂ ਨੂੰ ਲੰਗਰ ਛਕਾਇਆ ਜਾਂਦਾ ਸੀ, ਆਰਮੀ ਦੇ ਨੌਜਵਾਨਾਂ ਨੂੰ ਚਾਹ ਪਾਣੀ ਲੰਗਰ ਜਿਹੜਾ ਪੁਲਿਸ ਵਾਲਿਆਂ ਨੂੰ ਛਕਾਇਆ ਜਾਂਦਾ ਸੀ, ਕਿਸੇ ਦਾ ਭੇਦਭਾਵ ਨਹੀਂ ਕੀਤਾ ਜਾਂਦਾ ਸੀ। ਪਰ ਹੁਣ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਦੀਆਂ ਆਪਾਂ ਗੱਲ ਕਹਿ ਦਈਏ ਤਾਂ ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਨੇ, ਇਸ ਤਰੀਕੇ ਦੇ ਨਾਲ ਲੱਗਦਾ ਕਿ ਦੂਰੀ ਬਣਦੀ ਕਿਤੇ ਨਾ ਕਿਤੇ ਉਹ ਉਸ ਚੀਜ਼ ਦੀ ਵੀ ਨਜ਼ਰ ਆ ਰਹੀ ਹੈਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਜਲਦ।